ਮੰਮੀ, ਮੈਂ ਨਹਾ ਲਿਆ, ਮੇਰਾ ਸਿਰ ਵਾ ਦੋ।
ਆ ਜਾ ਵਾ ਤੈਨੂੰ।
ਆਇਆ ਤੱਤੇ ਤੱਲਾ ਆ, ਤੱਤੇ ਤੱਲਾ ਆ ਨਾ ਆਇਆ।
ਹਾਂ।
ਤੱਤੇ ਤੱਲਾ।
ਘੁੰਮਣ ਆਪਣੇ ਦੋਸਤਾਂ ਨਾਲ।
ਤਿੱਤੇ
ਖੰਡ ਵਾਲੇ।
ਠੰਡਾ ਆ ਉੱਤੇ ਤੀਆ।
ਕੀ?
ਉੱਤੇ ਤੀਆ।
ਉੱਥੇ ਪਾਰਟੀ ਹੋਟਲ ਵਾਲਾ ਇੱਕ।
ਪਾਤੀ ਤੂੰ ਨਾ ਬੂਤਾ ਵੇ ਤੇ ਤਨਾ।
ਕੀ ਕਹਿੰਦੀ ਹੈ?
ਤੂੰ ਤਾਂ ਗਿਆ ਤਨਾ।
ਹਾਂ।
ਪਾਤੀ ਤੇ ਤੂੰ ਤਾਂ ਨਾ।
ਹਾਂ, ਸੋਹਣਾ ਹੀ ਹੈ।
ਹੂੰ ਬੁੱਤ ਕਿੱਤੇ?
ਹਾਂ।
ਕਿਹਦੇ ਨਾਲ?
ਮੰਜਨ ਨਾਲ।
ਅੰਦਰ ਨਾ?
ਹਾਂ।
ਅਤਾ।
ਮੈਂ ਖੰਡ ਵਾਲੇ।
ਨਹੀਂ ਤਾਣਾ ਨਾ ਨਾ ਤਾਣਾ।
ਕਿਹੜਾ ਤਾਣਾ?
ਤਾਣਾ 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 ਤਾਣਾ।
ਕਿਹੜਾ ਤਾਣਾ? ਓਹੋ, ਮੈਂ ਵੀ ਤੇਰੇ ਵਾਂਗੂ ਬੋਲਣ ਦੀ। ਕਿਹੜਾ ਗਾਣਾ?
ਤਾਣਾ ਬਾਤਾਂ ਨਾਣਾ ਮਨਾ ਨਾਣਾ ਪਾਣਾ ਵੰਡਣਾ ਦਾ।
ਕੀ ਕੀ ਕੀ
ਕੀ?
ਤੇਰਾ ਪੁੱਤ ਨਾਲੋਂ ਮੰਡਾ ਲਾਣਾ ਪਾਣਾ ਤੰਡਣਾ ਨਾ।
ਕੀ ਤਾਣਾ ਤਾਣਾ ਕਿ ਉਹ ਗਾਣਾ ਕਿਹੜਾ?
ਕੀ ਪ- ਕੀ ਹਾਏ, ਇੱਕ ਤੇ ਇਹਦੀ ਸਮਝ ਨਹੀਂ ਆਉਂਦੀ, ਪਤਾ ਨਹੀਂ ਕੀ ਤਾਟੇ ਬਾਟੇ ਜੇ ਕਰਦੀ ਰਹਿੰਦੀ ਆ। ਕੀ ਤਾਣਾ ਤਾਣਾ?
ਤੇਰਾ ਪੁੱਤ ਨਾਲੋਂ ਮੰਡਾ ਲਾਣਾ ਪਾਣਾ ਤੰਡਣਾ ਨਾ।
ਲਾਲਾ ਪਾਣਾ ਲਾਲਾ।
ਨਹੀਂ ਤੂੰ ਉਹ ਤਾਣਾ ਨਾ ਦੇ, ਨਹੀਂ ਉਹ ਤਾਣਾ।
ਪੌਣਾ ਕੰਗ ਪੌਣਾ।
ਪਾਉਣਾ ਕੰਗੜੇ ਤੇ ਆ ਵਾਲਾ।
ਆਓ।
ਹਾਏ ਨਹੀਂ, ਇਹਨੂੰ ਸਮਝ ਆ ਗਈ, ਮੈਨੂੰ ਤਾਂ ਸਮਝ ਨਹੀਂ ਆਈ, ਪਤਾ ਨਹੀਂ ਕੀ ਤਾਣਾ ਪਾਣਾ ਤਾਣਾ ਪਾਣਾ ਕਰਦੀ ਆ।
ਆਓ ਮਾੜਾ ਵਰਗਾ ਤਾਂ ਤੰਦਾ ਆਂਦੀਆਂ ਨੂੰ।
ਨਾ ਤਾਂ ਤੇਰਾ ਤਾਣਾ, ਤਾਣੇ ਦਾ ਮਤਲਬ ਵੀ ਕੇਰਾ ਕੀ?
ਵੇਖਣ ਡਈ ਆ।
ਹਮ।
ਤੇਰਾ ਤੇ ਇਹਦਾ ਮਤਲਬ ਆ।
ਕਿ-
ਨਹੀਂ ਤੂੰ ਉਹ ਨਾ ਦੇ, ਉਹ ਨਾ ਨਹੀਂ। ਤੂੰ ਤੇ ਤੈ ਤਲਨਾ ਆ, ਉਹ ਨਾ ਅੰਗੇ, ਉਹ ਨਾ ਅੰਗੇ।
ਕੀ ਕਿਹੜਾ ਕਿਹੜਾ?
ਤੂੰ ਕਿੱਥੇ ਚੱਲਣਾ ਮੋਰਨਾ ਬਣ ਕੇ?
ਹੋਰ।
ਅੱਛਾ।
ਅੱਛਾ ਕਾਕੇ, ਤੈਨੂੰ ਤਾਂ ਸਾਰੀ ਸਮਝ ਆ ਜਾਂਦੀ ਕੀ ਬੋਲਦੀ, ਸਾਨੂੰ ਨਹੀਂ ਸਮਝ ਆਉਂਦੀ। ਤੈਨੂੰ ਵੀ ਸੱਚੀ ਗੱਲ, ਤੈਨੂੰ ਤੇ ਆਉਣੀ ਚਾਹੀਦੀ, ਤੂੰ ਤੇ ਆਪ ਟਾਟੇ ਬਾਟੇ ਕਰਦਾ ਰਹਿਣਾ
ਮੈਂ ਚੌਵੀ ਘੰਟੇ ਦੇ ਨਾਲ ਲੈਂਦਾ ਤਾਂ ਕਰਕੇ।
ਰਹਿੰਦਾ, ਨਾਲੇ ਤੂੰ ਵੀ ਥੋੜੀਆਂ ਥੋੜੀਆਂ ਗੱਲਾਂ ਥਥਾ ਕੇ ਕਰਦਾ ਨਾ, ਤੇ ਤੈਨੂੰ ਤਾਂ ਸਮਝ ਆ ਜਾਂਦੀ, ਸਾਨੂੰ ਨਹੀਂ ਸਮਝ ਆਉਂਦੀ ਵੀ ਇਹ ਕੀ ਕਰਦੀ ਰਹਿੰਦੀ ਆ।
ਨਾਲੇ ਰਾਤ ਨੂੰ ਤੇ ਛੇਤੀ ਸੌਂ ਜਾਂਦੀ ਰਾਤ ਨੂੰ।
ਸਾਨੂੰ ਨੀ ਸਮਝ ਆਉਂਦੀ। ਮੈਨੂੰ ਤੇ ਇਹ ਆ ਵੀ ਕੱਲ ਨੂੰ ਬਗਾਨੇ ਘਰ ਜਾਊਗੀ ਤੇ ਉੱਥੇ ਕੌਣ ਇਹਦੇ ਨਾਲ ਜਾਊਗਾ, ਕੌਣ ਸਮਝੂ ਇਹਦੀਆਂ ਗੱਲਾਂ। ਕਾਕੇ, ਲੱਗਦਾ ਤੈਨੂੰ ਘਲਾਉਣਾ ਪੈਣਾ।
ਤੱਤਾ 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 ਤੱਤਾ।
ਕੀ ਲੱਗ ਗਿਆ ਤੱਤਾ?
ਤੱਤਾ ਤੱਤਾ।
ਕਿੱਥੇ ਤੱਤਾ ਲੱਗ ਗਿਆ?
ਕੁੱਤਾ।
ਕਿਹੜਾ ਤੱਤਾ?
ਤੱਤਾ ਤੱਤਾ।
ਸੱਤਾ।
ਤੱ ਅੱਛਾ ਸੱਤਾ। ਕੀ ਤੱਤਾ ਤੱਤਾ ਲਾਈ ਓ?
ਹਾਈ ਤਊ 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 ਤਊ।
ਚੱਲ ਚੱਲ। ਕਿੱਥੇ ਤਾਊ ਤਾਊ ਆਇਆ? ਕਿੱਥੇ ਆ?
ਉਹ ਮੰਮੀ ਲਹੂ ਕਹਿੰਦੀ ਆ, ਲਹੂ।
ਕਦੋਂ ਕਦੋਂ ਕਿੱਥੇ ਲਹੂ ਵਗਿਆ ਵਾ? ਵਿਖਾ।
ਸਮਝ ਵੀ ਨਹੀਂ ਆਉਂਦੀ।
ਛਿੱਲਿਆ ਵਾ ਤੇ ਫਿਰ ਛਿੱਲੇ ਲਹੂ ਵਗਣਾ ਹੀ ਆ। ਤਊ ਤਊ ਲੱਗਾ ਜਿਹੜਾ। ਚੱਲ ਥੱਲੇ ਚੱਲੀਏ, ਕੰਮ ਕਰ ਲਈਏ, ਥੱਲੇ ਸਾਰਾ ਕੰਮ ਕਰਨ ਵਾਲਾ ਪਿਆ।
ਤਮ ਮੈਂ ਹੀ ਆਨਾ, ਮੈਂ ਹੀ ਆਨਾ।
ਚਲੋ। ਜਾਣਾ ਕਿਉਂ ਨਹੀਂ? ਕਰ ਕੰਮ।
ਮੈਂ ਤੋ ਤੋ
ਚੱਪਲ ਕਿੱਥੇ ਮੇਰੀ?
ਅੱਜ ਮੈਨੂੰ ਨੀ ਸਮਝ ਆਇਆ। ਤੋ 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 ਮੈਂ ਤਾਂ ਨਾ
ਕਾਕੇ ਇੱਧਰ ਵੇਖ, ਮੇਰੀ ਚੱਪਲ ਪਈ ਹੋਣੀ, ਲਿਆ। ਕੰਮ ਕਰੀਏ, ਚੱਲ ਉੱਠ ਮੇਰਾ ਪੁੱਤ।
ਤੋ ਤੋ ਮੈਂ ਤਾਂ ਨਾ
ਤੈਨੂੰ ਇਗਨੋਰ ਮਾਰੀ ਜਾਂਦੇ ਈ।
ਤੋ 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 ਚੋ ਚਲੋ।
ਕਹਿੰਦੀ ਨੋ ਨੋ।
ਆ ਮੇਰਾ ਭਾਨ ਤੰਦਾ ਦੇ ਮੇਰੇ ਤਾਲੀ।
ਇਹਨੂੰ ਤੇਰੇ ਨਾਲ ਨਾ ਰੱਖਿਆ ਕਰਨਾ, ਇਹਨੂੰ ਵਾਹਵਾ ਸਮਝ ਆਉਂਦੀ। ਕੱਲ ਨੂੰ ਜੇ ਤਾਂ ਵਿਆਹ ਹੋਇਆ, ਇਹਨੂੰ ਘੱਲਣਾ ਨਾਲ।
ਰਾਤ ਨੂੰ ਇਹ ਤਾਂ ਸੌਂ ਜਾਂਦੀ ਚੌਵੀ ਘੰਟੇ ਇਹਦੇ ਨਾਲ ਹੀ ਮੈਂ ਜਾਗਦਾ, ਪਤਾ ਤੇ ਹੋਊਗਾ ਹੀ।
ਹਾਂ, ਇਹ ਤੇਰੇ ਨਾਲ ਨਾਲ ਰਹਿੰਦਾ।
ਮੈਂ ਤਨ ਨਹੀਂ ਤਨਾ ਤੋ ਤੋ ਮੈਂ ਥੋਨੀ ਬਣੀ, ਮੈਂ ਤਨ ਨਹੀਂ ਕਰਨਾ।
ਤੈਨੂੰ ਥੋਣੀ ਬਣੀ। ਚੱਲ ਮੇਰਾ ਪੁੱਤ, ਕੰਮ ਤੇ ਕਰਾ ਦੇ। ਹੁਣ ਕਿਹੜਾ ਪ- ਸਿਆਲ ਚ ਜਿਹੜਾ ਪਸੀਨਾ, ਉਹ ਗਰਮੀ ਜਿਹੜਾ ਪਸੀਨਾ ਆਉਂਦਾ। ਚੱਲ ਮੇਰਾ ਪੁੱਤ, ਆ ਜਾਓ।
ਮੈਂ ਆਤੀ ਆ। ਮੈਂ ਆਤੀ ਆ। ਪਾਣੀ ਤਲਾ ਭਰ ਲਾਂਦੇ, ਤੇਰੀ ਅਤਲਾ ਵੀ ਡਲ ਲਾਂਗੇ, ਤਲਾ ਪਾਣੀ ਤਲਾ ਭਰ ਲਾਂਦੇ।
ਕੀ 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 ਨੀ ਕੀ ਕੀ ਬੋਲਣ ਡਈ ਆ?
ਤੋਤ ਨਹੀਂ ਬੋਲਿਆ ਤੀ ਹੱਥ ਦੇ ਮੇਰਾ ਦਾਗ
ਕਹਿੰਦੀ ਕਹਿੰਦੀ ਪਾਣੀ ਤੇਰਾ ਭਰ ਲਾਂਗੇ, ਆਹ ਵਾਲਾ ਗਾਣਾ ਬੋਲਦੀ ਪਈ।
ਇਹ ਬੋਲਣ ਡਈ ਆ?
ਤੁਸੀਂ ਮੇਰਾ ਦਾਗ ਦੋਂਦੇ ਤੇ ਦਾਗ ਦੋਂਦੇ ਤੇ
ਹਾਏ ਹਾਏ ਨੀ ਭੈਣਾ,
ਇੱਕ ਵਾਰੀ ਫੇਰ ਬੋਲੀ, ਇੱਕ ਵਾਰੀ ਫੇਰ ਬੋਲੀ।
ਤਲੀ ਅਤਲਾ ਵੀ ਡਲ ਲਾਂਦੇ, ਪਾਣੀ ਤਲਾ ਤਲ ਲਾਂਦੇ।
ਹਾਏ ਹਾਏ, ਅਜੇ ਤੇ ਠਠਾ ਕੇ ਬੋਲਦੀ ਤੇ ਤਾਂ ਨੀ ਮਾਣ, ਇੰਨੇ ਗਾਣੇ ਬੋਲਦੀ। ਸਮਝ ਭਾਵੇਂ ਨਹੀਂ ਆਉਂਦੀ, ਜ਼ੋਰ ਆਪਣਾ ਲਾਈ ਜਾਂਦੀ, ਲਾਈ ਜਾਂਦੀ। ਜੇ ਸਮਝ ਆਉਂਦੀ ਹੋਵੇ ਇਹਦੇ ਗਾਣੇ ਤੇ ਫੇਰ ਕੋਈ ਫਿਰ ਇਹ ਕੀ ਕਰੇ? ਅਜੇ ਸਿੰਗਰ ਬਣਨਾ, ਤੈਨੂੰ ਤਾਂ ਕਿਸੇ ਨੇ ਵੀ ਨੀ ਖੜਨਾ।
ਸਿੰਗਲ ਬੰਨਾ ਮੈਂ।
ਸਿੰਗਰ ਬਣਨਾ ਤੂੰ, ਲਤਾ ਮੰਗੇਸ਼ਕਰ ਬਣਨਾ ਨਾ। ਆਹੋ, ਸਮਝ ਕਿਸੇ ਨੂੰ ਆਉਂਦੀ ਨਹੀਂ, ਸਿੰਗਰ ਬਣਨਾ ਇਹਨੇ। ਚੱਲ ਉੱਠ, ਕੰਮ ਕਰੀਏ, ਉੱਠ।
ਉਹਲੇ ਤੂਲੀਆਂ ਉਹਲੇ ਅੰਨਾ ਨਾ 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 ਨਾ।
ਸਿੰਗਰ ਜੀ, ਉੱਠ ਜੋ, ਉੱਠ ਜੋ, ਉੱਠੋ, ਚਲੋ ਥੱਲੇ ਕੰਮ ਕਰੀਏ। ਚੱਲ ਉੱਠ ਉੱਠ।
ਮੈਂ ਨੀ ਕਰਨਾ।
ਇਹ ਕੀ ਕਹਿੰਦੇ ਹੁੰਦੇ, ਕੀੜੀਆਂ ਮੁੱਕੇ, ਕੀ ਕਹਿੰਦੇ, ਕੀੜੀਆਂ ਕੱਢ ਮੱਕੇ ਚੱਲੇ। ਹਾਂ, ਚਲ ਆ ਜਾ, ਆ ਜਾ, ਕੰਮ ਕਰ ਲਈਏ।
ਤੂੰ ਹੱਥ ਨਾ ਕਰ, ਤੇਰੇ ਹੱਥ ਤਾਨੀ ਤਨੀਆਂ ਮੰਮੀ ਤਦ ਕੇ ਦਈਓ ਤਾਂ ਮੈਂ ਤਲੀਏ ਤਲੇ ਦਾ ਕਰਨੇ ਤੇ ਦਾਲਾਂ ਦੇਣੀਆਂ ਦਾਲਾਂ।
ਕੀ ਦਾਲਾਂ ਦੇਣੀ? ਕਿਹੜੀ ਦਾਲ ਦੇਣੀ?
ਦਾਲਾਂ ਦੇਣੀਆਂ ਦਾ- ਦਾਲਾਂ ਦੇਣੀਆਂ ਏਦਾਂ।
ਵੇ ਕੀ ਕਹਿੰਦੀ ਆ? ਦਾਲਾਂ ਦਾਲਾਂ ਲਾਈ ਇਹਨੇ।
ਗਾਲਾਂ ਦੇਣੀਆਂ ਵਾ ਆਪਣੀ ਪੈਸੇ।
ਅੱਛਾ, ਚੱਲ ਫਿਰ ਚੱਲੀਏ ਥੱਲੇ। ਚੱਲ ਚੱਲੀਏ ਥੱਲੇ।
ਪੰਤੜੀਏ ਕਹਿਣਾ ਹੀ ਉਹ ਵਾਲੀਆਂ ਦਾਲਾਂ ਦੇ ਨਹੀਂ। ਆਹੋ ਆ ਫੇਰ ਕਿਹੜੀਆਂ ਦਾਲਾਂ ਦੇਣੀਆਂ?
ਨਹੀਂ, ਕੀ ਕਹਿੰਦੇ? ਕਿਹੜੀਆਂ ਦਾ- ਕਿਹੜੀਆਂ ਦਾਲਾਂ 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 ਦੇਣੀ, ਕਿਹੜੀਆਂ ਦੇਣੀ?
ਤੁੱਤੀਏ ਤੰਦਰੀਏ ਦੇਣਾ ਹੀ ਪਹਿਲੇ ਤੰਗੀ ਲਾਏਂਗੀ।
ਅੱਛਾ, ਮੈਂ ਕਿਹਾ ਪਤਾ ਤੀ ਤੰਦੀ ਰਹਿੰਦੀ ਆ।
ਉਹਦੇ ਸੰਗਾ ਲਾ ਲਾ ਕੇ ਨਾ ਤੇ ਤੂੰ ਵੀ ਉਹਦੇ ਵਰਗੀ ਹੋ ਜਾਣਾ। ਅੱਗੇ ਤੇ ਇੱਕ ਨੂੰ ਸਾਂਭਦੀ, ਬਾਅਦ ਚ ਦੋਵਾਂ ਨੂੰ ਸਾਂਭਿਆ ਨਾ ਪੈਣਾ ਮੈਨੂੰ। ਇੱਕ ਦੀ ਤੇ ਸਮਝ ਮੈਨੂੰ ਆਉਂਦੀ ਨਹੀਂ ਆ।
ਚੱਲ ਚੰਗਾ ਫੇਰ।
ਆਹ
ਇਹ ਤੁੱਤੀ ਆ ਗਈ ਮੇਰੀ ਦੁੱਤ ਦੁੱਤਾ ਦੇਣੀ ਪੈਣਾ ਤਈ।
ਚੁੱਪ ਚੁੱਪ ਕਰ ਤੂੰ, ਰਹਿਣ ਦੇ ਤੂੰ। ਇਹ ਇਹਦਾ ਨਾ ਤੂੰ ਧਿਆਨ ਨਾ ਕਰਿਆ ਕਰ ਇਹਦੇ ਵੱਲ।
ਅੱਧਾ ਤੈ ਤੈ ਕੇ ਉਹਨੂੰ ਤਾ ਲੈਂਦੀ ਆ।
ਤੇ ਕੋਈ ਗੱਲ ਨਹੀਂ, ਮੈਂ ਦੰਦੀ ਆ।
ਤੈਨੂੰ ਮੈਂ ਦਾਲਾਂ ਦੇਣੀਆਂ ਦਾਦੀਆਂ ਮੰਨੀ ਮੈਂ ਮੰਨੀ ਨੇ ਗਾਣਾ ਆ ਤਾਂ ਨਾਨਾ ਦੇਣੀਆਂ ਨਾ ਇੰਨੀਆਂ ਮੈਂ।
ਚੁੱਪ ਚੁੱਪ, ਕੋਈ ਗੱਲ ਨਹੀਂ ਦੀਦੀ।
ਤੂੰ ਬੁਲਾਇਆ ਦਾ ਤੂੰ ਤੇ ਤੇ ਤੱਲਾ ਆ ਮੋਨਾ ਬਣ ਮੋਨਾ ਉਹਨੇ ਤੂੰ ਤੇ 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 ਦਾ
ਤੋਨਾ ਬਣ ਕੇ ਤੋਨਾ ਕੇ ਮੋਨਾ। ਠੰਡ ਵਾਲੇ ਅਮੇ ਨਾ
ਚੱਲਿਆ ਨਹੀਂ ਖੇਡਣ ਦਿਆ ਵਾ, ਚੱਲਿਆ ਉਹ ਚੱਲਿਆ ਹੀ ਠਾਕਾ ਲਵਾਉਣ।
ਆਂਦਾ ਮੈਂ ਪਾਤੀ ਤੇ ਤਾਨਾ ਰੋ ਤੇ ਤੱਲਾ ਤਾਂ ਲੈ।
ਹੈ।
ਚੁੱਪ ਕਰ ਜਾ, ਚੁੱਪ ਕਰ ਜਾ, ਚੁੱਪ ਕਰ ਜਾ। ਸਮਝ ਕੋਈ ਆਉਂਦੀ ਨਹੀਂ ਤੇ ਟਾੜੇ ਬੜੇ ਕਰਦੀ ਰਹਿੰਦੀ ਹੈ। ਚੁੱਪ ਕਰ ਜਾ।
ਬਲੀ ਇਹ ਥਾਦੀ ਮੈਂ ਤੋਂ ਇਹ ਏਦਾਂ ਤਾਂ ਹੁਣ ਬੋਲ ਤੇ ਦੰਦੀ ਆ, ਇਹ ਤਾਦੀ ਆ, ਇਹ ਬਲੀਆ ਦੀ ਆ। ਚੱਲ ਮੈਂ ਤੁਹਾਨੂੰ ਨਹੀਂ ਪਤਾ ਦਾ
ਤੀ ਤਾ ਤੀ ਤੀ।
ਅੱਤਾ ਮਾਂ ਬੂਤੀ ਤੇ ਅੰਮਾ ਨੇ ਤਾਂ ਨਹੀਂ ਮੈਂ ਕੰਮ ਤੁਮ ਨਹੀਂ ਤੋਈ ਤੰਨਾ ਪਹਿਲਾਂ। ਅੰਮਾ ਵੀ ਅਤੀ ਤਾਂ ਨਹੀਂ ਮੈਂ ਕੰਮ ਨਹੀਂ ਕਰਨਾ ਤੋਈ ਪਹਿਲਾਂ। ਇਹ ਤਾਲੂ ਵੀ ਲਾਓ ਪੋਤਾ ਵੀ ਕੱਲੀ ਲਾਊਗੀ ਪਹਿਲਾਂ ਮੈਂ ਨਾ ਤੇ ਬੈਤ ਲਿਆ ਹੀ ਆ।
ਕਿਉਂ ਲਾਉਂਦੀ ਉਹਦੀਆਂ ਸਾਂਗਾਂ ਹੈ? ਜੇ ਤੁਸੀਂ ਉਹਨੂੰ ਕਿਨਾ ਉਹਦੇ ਪਰਦੇ ਢੱਕਣੇ ਹੋਣ ਤੇ ਤੁਸੀਂ ਆਪ ਹੀ ਤੁਸੀਂ ਸਾਂਗਾਂ ਲਾ ਲਾ ਕੇ
ਤੇ ਕੋਈ ਗੱਲ ਨਹੀਂ।
ਉਹਨਾਂ ਨੇ ਤਾਂ ਉਹਦੇ ਤਾਂ ਤਨੇ ਆ ਦਲੀਆਂ ਦਿੱਤੀਆਂ ਨਦੀਆਂ ਦੀ ਉਹ ਵੀ ਲਾ ਦਿੰਦੇ ਇਹਨਾਂ ਨੇ ਪਤਾ ਨਹੀਂ ਤਾਂ ਨਾ ਨਾ
ਹੈ। ਕੀ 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 ਕਹਿੰਦੀ ਪੁੱਤ, ਕੀ ਕਹਿੰਦੀ ਆ?
ਇਹਨਾਂ ਨੇ ਪੱਦੇ ਤਾਂ ਤਤਨੇ ਆ, ਇਹ ਤੇ ਪੱਦੇ ਤੇ ਲੱਦੇ ਹੁੰਦੇ ਉਹ ਵੀ ਪੱਦੇ ਤਾਂ ਦਿੰਦੇ, ਇਹ ਪੱਤੇ ਤੇ ਤੇ ਦੁੱਧ ਨਹੀਂ ਦੇ।
ਪੱਦੇ ਡਾਹ ਦੇ?
ਪ- ਪਰਦੇ ਡ- ਲਾ ਦਿੰਦੇ ਆ।
ਕਿਹੜੇ ਪੱਦੇ ਡਾ ਪਰਦੇ? ਅੱਛਾ, ਪਰਦੇ ਲਾ ਦਿੰਦੇ ਆ।
ਹਾਂ।
ਅੱਛਾ, ਮੈਂ ਪਤਾ ਕੀ ਪੱਦੇ ਪੱਦੇ ਕਰੀ, ਪੱਦੇ ਡਾ ਦਿੰਦੇ, ਪੱਦੇ ਡਾ ਦਿੰਦੇ ਆ। ਚੱਲ ਤੂੰ ਨਾ ਕੋਈ ਬੋਲਿਆ ਨਾ ਕਿ ਚੁੱਪ ਕਰਕੇ ਕੰਮ ਕਰ। ਚੱਲ ਪੁੱਤ, ਕੰਮ ਕਰ ਤੂੰ। ਔਰ ਜਾਈਆਂ ਚੁੱਕ ਮੇਰਾ ਪੁੱਤ,
ਬੋਲਣ ਦਿੰਦੇ ਨਹੀਂ ਤੇ ਤੰਮ ਤਾਲਾ ਤੁੰਦ ਤੋਂ ਮੈਨੂੰ ਤਾਲਾ ਤੀਆਂ ਤਾਂ ਤੀ
ਕੰਮ ਕਰ ਲੈ ਪੁੱਤ। ਕੰਮ ਤੇ ਹੱਥਾਂ ਨਾਲ ਕਰਨਾ, ਲੋਲੋ ਨਾਲ ਥੋੜੀ ਕਰਨਾ ਵਾ।
ਆਤੇ ਮੇਰੇ ਦੋਲੋ ਮਿਲੀ
ਹੈ ਕੀ?
ਹੱਥ ਵੀ ਮੇਰੇ, ਲੋਲੋ ਵੀ ਮੇਰੇ।
ਅੱਛਾ,
ਆ ਮੇਰਾ ਭਾਈ ਤੋਨਾ ਦਾ
ਤੇ ਪੈਰ ਕਿਉਂ ਮਾਰਦੀਆਂ ਨੇ?
ਸਾਰਾ ਕੁਝ ਤੂੰ ਕਿ ਤੈਨੂੰ ਕਿੱਦਾਂ ਸਮਝ ਆ ਜਾਂਦਾ? ਸਾਨੂੰ ਤੇ ਸਮਝ।
ਮੈਂ ਮੈਂ ਕਿੰਨ ਮੈਂ ਕਿੰਨੇ ਕੁ ਵਾਰੀ ਦੱਸਿਆ, ਰਾਤ ਨੂੰ ਸੌਂ ਜਾਂਦੀ ਹੈ ਤੇ ਨਾਲ ਹੀ ਮੈਂ ਜਾਗਦਾ ਰਹਿੰਦਾ ਮੈਂ, ਪਤਾ ਤੇ ਹੋਊਗਾ ਹੀ।
ਕਿਉਂਕਿ ਇਹ ਵੀ ਉਹਦੇ ਵਰਗਾ ਹੀ ਆ।
ਤੂੰ ਇਹਦੀ ਟਰਾਂਸਲੇਸ਼ਨ ਮਗਰ ਮਗਰ ਕਰਦਾ ਰਹਿਣਾ, ਅੱਗੇ ਅੱਗੇ ਬੋਲਦੀ ਰਹਿੰਦੀ, ਮਗਰ ਮਗਰ ਦੱਸਦਾ ਰਹਿਣਾ ਤੂੰ। ਘਰ ਵਾਲਾ ਵੀ ਇਦਾਂ ਦਾ ਲੱਭ ਕੇ ਦੇਣਾ ਪੈਣਾ ਇਹਨੂੰ, ਥੱਥਾ ਜਿਹਾ ਹੀ। ਦੋਵੇਂ ਲੱਗੇ ਰਿਹਾ ਕਰਨਾ ਇੱਕੋ ਜਿਹੇ।
ਤਾਲ ਵਾਲੇ ਵਾਲਾ ਬਲੀ ਤੇ ਦੀ ਤਾਂਦੀ ਯੂ।
ਤੇ ਜਾਣਾ ਨਹੀਂ ਆ ਫਿਰ?
ਚੱਲ ਕੰਮ ਕਰ, ਚੁੱਪ ਕਰ ਜਾ।
ਮਾਰਾ ਨਾਲੋਂ ਦਾਦੀ ਤਾਲੀ ਤੇ ਤੈਨੂੰ ਆਵਾਜ਼ ਹੀ ਤੁੱਤ ਨਹੀਂ।
ਇਹਨੂੰ ਨਾ ਹੈ ਕੀ ਇਹਨੂੰ ਰੈਸਟ ਦੇ ਲੈ ਥੋੜੀ ਜੀ।
ਕਹਿੰਦੀ ਮੇਰੇ ਨਾਲੋਂ ਕਾਲੀ ਤੇ ਕਹਿੰਦੀ ਮੇਰੇ ਨਾਲੋਂ ਕਾਲੀ ਤੇ ਤੈਨੂੰ ਆ ਵਿਆਹ ਦੀ।
ਹਾਂ,
ਨਹੀਂ, ਮੈਨੂੰ ਨਹੀਂ ਕਾਲੀ ਮੇਰਾ ਹੋਇਆ ਵਾ।
ਤੈਨੂੰ ਇਹ ਨਿੱਤਲੇ ਤੋਂ ਤੇ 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 ਨਿੱਤੇ ਤੇ ਦਾ ਬਤ
ਕੀ ਕਹਿਣੀ ਆ?
ਮੈਨੇ ਤੇ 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 ਤੋਂ ਨਿੱਤ ਦਾਵੇ ਬੱਤ ਨਿੱਤ ਦਾਵੇ ਬੱਤ।
ਅੰਮੀ ਤੀ ਤੈਂਦੀ ਆ।
ਕਹਿੰਦੀ ਨਿਕਲ ਜਾ, ਕਹਿੰਦੀ ਨਿਕਲ ਜਾਵੇ ਬਸ, ਹੱਥੋਂ ਨਿਕਲ ਹੀ ਜਾਵੇ ਬਸ।
ਤੂੰ ਟਾਂਗਾ ਨੋਨੀ ਆ, ਟਾਂਗਾ ਨੋਨੀ ਤੂੰ ਤੈਨੂੰ ਫੜ ਲਿਆ ਨਾ ਤੱਦਣਾ ਨਹੀਂ ਤੋਤ ਤੋਤ।
ਇਹਦੀ ਨੀ ਕੋਈ ਸਮਝ ਲੱਗਦੀ। ਮੈਂ ਤੇ ਉਧਰ ਚੱਲੀ, ਉਹ ਚੱਲੀ ਆ ਸੱਚ।
ਨਹੀਂ, ਮੰਮੀ ਨੂੰ ਦਾਦੀ ਮੈਂ ਖੇਡਣ ਚੱਲਾਂ।
ਮੈਂ ਤਾਈਆਂ ਨੂਲੀਆਂ ਲੱਦੀ ਤਨ ਤੂੰ ਤਾਪ ਤਾਈ ਕਰ, ਮੈਂ ਤੁਹਾਨੂੰ ਨੋਨੀ ਤੂੰ ਪੁੱਤ ਆ।
ਕੀ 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 ਕੀ?
ਕਹਿੰਦੀ ਮੈਂ ਰਜਾਈਆਂ ਦੂਰੀਆਂ ਕਰਦੀ ਆ, ਤੂੰ ਝਾੜੂ ਲਾ।
ਅੱਛਾ, ਝਾੜੂ ਲਾਵਾਂ।
ਹਾਂ।
ਤਾਈਆਂ ਦੂਲੀਆਂ ਦਾਦੀ ਮੈਂ, ਤੂੰ ਤਾਪ ਤਾਈ ਤਾਲ ਫੇ ਮੈਂ ਤੁਹਾਨੂੰ ਨੋਨੀ ਤੂੰ ਪੋਤਾ ਨਾ।
ਮੰਮੀ, ਮੈਂ ਖੇਡਣ ਚੱਲਾ ਜੇ।
ਜਾ ਜਾ।
ਅੰਮੀ ਕੀ ਆਂਦੀ? ਮੈਨੂੰ ਤਾਂ ਮਾਸਾ ਸਮਝ ਨੀ ਲੱਗਣ ਦੀ ਇਹਦੀ।
ਨੀ ਕੀ ਕਹਿਣਾ, ਕੰਮ ਕਰਨ ਲਈ ਰਜਾਈਆਂ ਆਂਦੀ ਹੋਣੀ ਆ। ਜਾ ਜਾ ਕੇ ਤਾਂ ਰਜਾਈਆਂ ਤੂੰ ਤੂੰ ਕਰਨੀਆਂ ਕਿ ਤੂੰ ਕਰਨੀਆਂ?
ਮੈਂ ਮੈਂ
ਅੱਛਾ, ਜੋ ਜੋ ਕਰਦੀ ਨਾ ਇਹਦੇ ਮਗਰੇ ਮਗਰੇ ਕਰੀ ਜਾ, ਸਮਝਣ ਦੀ ਨੀ ਕੋਈ ਲੋੜ।
ਅੱਛਾ, ਇਹਨਾਂ ਜਾਇਆ ਜੋ ਦੂਰੀਆਂ ਕਰਨੀਆਂ, ਮੈਂ ਖ- ਥਲਾ ਖਲਾਰੀ ਜਾਣੀਆਂ ਆ।
ਮਤ ਪੇੜ ਵੀ ਮਾਰਨੀ ਤਾਲੀ ਤਾਣੀ ਮੈਂ ਤਾਈਆਂ ਦੂਰੀਆਂ ਦਾਦੀ ਤੂੰ ਤਾਪ ਤਾਈ ਤਾਲ ਤਾਪ ਤਾਈ ਤਾਪ ਤਾਈ
ਅੱਛਾ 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 ਅੱਛਾ
ਫੇ ਮੈਂ ਤੁਹਾਨੂੰ ਨਾਉਂਗੀ ਤੁਹਾਨੂੰ ਨਾਉਂਗੀ ਤੂੰ ਪੋਤਾ ਨਹੀਂ ਪੋਤਾ ਨਹੀਂ।
ਅੱਛਾ ਅੱਛਾ
ਮੈਂ ਥੁੱਦ ਮਾਰਨਾ ਹੀ ਅਤਾ ਤਾ ਅਈ ਤਾਂ ਹੁੰਦੀ ਓ ਮੈਂ
ਅੱਛਾ।
ਤੂੰ ਵੀ ਬਹੁਤਾ ਰੌਲਾ ਨਾ ਨਾ ਪਾਇਆ ਕਰ।
ਇਹ ਤਾਂ ਮਾਰ ਦੇਣੀ ਐ।
ਜੇ ਤੇਰੇ ਕੋਲ ਨਹੀਂ ਬੋਲਿਆ ਜਾਂਦਾ ਤਾਂ ਨਾ ਬੋਲ, ਜਾ ਜਾ ਕੇ ਕੰਮ ਕਰ ਲੈ ਚੁੱਪ ਚਪੀਤੇ।
ਤੂੰ ਚੁੱਪ ਕੀ ਚੁੱਪ ਕੀਤੀ ਰਹਿ।
ਅਨੂ ਤੋਨੀ ਤੋਂ ਫਿਰ ਮੈਨੂੰ ਤੰਮ ਤੋਂ ਪੁੱਤ ਦੀ ਪਤੋ ਪਤ ਤੇ ਦਰੀਦਾ ਦੇ ਫਿਰ ਨਾਲੇ ਆਈ ਤਾਂ ਨਾਲੇ ਥੁੱਦ ਬੜਾ ਫੇਰਨੇ ਮੰਮੇ ਪਾਏ।
ਚੱਲ ਚੰਗਾ, ਕਰੀ ਜਾ ਕੰਮ।
ਆਈ ਤੀਂਦੀ ਉਹਦੀ ਤਾਲੀ ਤੀਤਰੀ ਤਾਈ ਇਹਨਾਂ ਨੱਤ ਪੂੰਦਾ ਨਾ ਵਤੀ। ਤੋਰੇ ਅੱਤੀਆਂ ਤੋਰੇ ਅੱਤੀਆਂ ਦਾ ਨਾਨੀਆਂ ਨਨਾਨੀਆਂ ਅਤੇ ਤਾਂ ਮੈਂ ਪਾਣਾ ਨੱਤੀਆਂ।
ਨੀ ਕੀ ਹੋ ਗਿਆ? ਕੀ ਆ?
ਦਾਣਾ ਲੱਦੇ ਵਾਲ ਤੋਰੇ ਅੱਤੀਆਂ ਦਾ ਨਾਨੀਆਂ ਨਨਾਨੀਆਂ ਅਤੇ ਤਾਂ ਆਨਾ ਅੱਤੀਆਂ।
ਨਹੀਂ ਚੱਲ ਕੰਮ ਕਰ, ਕੰਮ ਕਰ ਜਿਹੜਾ।
ਨੱਤ ਵੀ ਨਹੀਂ ਦਿੰਦੀ।
ਨੱਚਣ ਦੀ ਆਦਤ।
ਮੈਂ ਤੇ ਰਹਿਣ ਦੇ ਭੈਣਾ।
ਆਦਾ ਅੱਤੀਏ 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 ਅੱਤੇ ਦੋਵੇਂ ਪਾਣਾ ਅੱਤੀਆਂ ਦੋਵੇਂ ਅੱਤੀਆਂ।
ਬੋਲਣਾ ਆਉਂਦਾ ਨਹੀਂ ਉਹਦੇ, ਅੱਤੀਆਂ ਅੱਤੀਆਂ ਲਾਈ। ਇਹਨੂੰ ਕੰਮ ਕਰ ਚੁੱਕ ਕੇ, ਜਿਹੜਾ ਤੇਰਾ ਕੰਮ ਆਉਣਾ ਵਾ ਆਵੇਂ ਹੀ।
ਦਲੇ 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 ਓਏ ਅੱਤੀਆਂ ਦਾ ਨਾਨੀਆਂ ਨਾਨੀਆਂ ਆ ਆ ਆ ਆ ਆ।
ਗੜੀ ਬੈਡੀ।
ਕੀ ਕਰਾਂ ਇਹਦਾ ਮੈਂ, ਕੀ ਕਰਾਂ ਇਹਦਾ ਮੈਂ, ਕੀ ਕਰਾਂ? ਇਹਨੇ ਮੈਨੂੰ ਪਾਗਲ ਕਰ ਦੇਣਾ ਇਹਨੇ। ਆ ਤੇ ਹੈਗੀ ਜਿੱਦਾਂ ਦੀ ਹੈਗੀ ਥੱਤ
ਅਲਾ ਤੋ
ਤਾਈ ਉਹਨਾਂ ਕੋ ਛੱਡ ਆ ਨਾ, ਤਾਈ ਉਹਨਾਂ ਕੋ।
ਭਤੋਰੀ ਜੀ,
ਅਲਾ ਤੋ ਨਾ ਤਾਲ ਤਾਈ ਤੋਤੇ ਉੱਤੇ ਉੱਤੇ
ਹੈਂ?
ਸਮਝ ਇਹਦੀ ਆਉਂਦੀ ਨਹੀਂ। ਨੱਚਣ ਨੂੰ ਹੈਗੀ ਐ, ਕਰਨ ਨੂੰ ਹੈਗੀ ਉਹ, ਤੇ ਸਮਝ ਕੋਈ ਹੁੰਦੀ ਨਹੀਂ। ਲੋਲੋ ਚ ਕੁਛ ਨਿਕਲਦਾ ਹੈ ਨਹੀਂ ਇਹਦੇ, ਤੇ ਜੇ ਕਿਤੇ ਬੋਲਣ ਜੋਗੀ ਹੋਵੇ ਫਿਰ ਖਰੇ ਕੀ ਕਰੇ।
ਮੈਂ ਲੜਾਈ ਚਲਾ ਲੈਣੀ ਤੇਰੇ ਬਾਲ ਦਾ ਦਾਦਾ ਹੁੰਨੀ ਮੈਂ।
ਨੀ ਕਰਾ ਦੀ ਲੜਾਈ। ਲੋਕਾਂ ਨੂੰ ਬੜੀ ਤੇਰੀ ਸਮਝ ਆਉਂਦੀ ਆ ਵੀ ਤੂੰ ਕੀ ਕਹਿਨੀ ਆ। ਇਹ ਵੀ ਸ਼ੁਕਰ ਆ ਲੋਕਾਂ ਨੂੰ ਸਮਝ ਨਹੀਂ ਆਉਂਦੀ। ਜੇ ਕਿਤੇ ਸਮਝ ਆਉਂਦੀ ਹੋਵੇ ਨਾ ਤੇਰੀ ਵੀ ਤੂੰ ਕੀ ਬੋਲਦੀ, ਮੇਰੇ ਘਰ ਰੋਜ਼ ਹੀ ਲਾਮੇ ਆਉਣ ਤੇ ਰੋਜ਼ ਮੇਰੀਆਂ ਇੱਥੇ ਲੜਾਈਆਂ ਹੋਣ। ਸ਼ੁਕਰ ਆ ਤੇਰੀ ਸਮਝ ਨਹੀਂ ਆਉਂਦੀ।
ਥੰਦ ਤੋਂ ਨਹੀਂ ਆਉਂਦੀ ਮੈਂ ਨਾ ਤਾਲ ਤਾਤੇ ਦਾਨ ਮੈਂ ਤੱਤੀ ਆ।
ਤੇ ਹੋਰ ਤੱਤੀ ਆ ਤੂੰ ਹੈਂ?
ਡਰਾ ਤੇ ਦਾਦਾ ਹੋਵੇ ਨਾ ਉਹਨੂੰ ਬਾਤੀ ਉਦਾਂ ਦੇ ਜਾਂਦੇ ਆ। ਤੂੰ ਦਾ ਤੋ ਆਪੇ ਟਾਂਬੇ ਤੋਂ
ਭਾਂਡੇ ਧੋਂਦਾ ਹੀ ਹਾਂ ਮੈਂ, ਤੂੰ ਹੀ ਖਿੱਚ ਕੇ ਲਿਆਈ ਮੈਨੂੰ।
ਤੇ ਤੇ ਨੋ ਨਹੀਂ ਨੋਇਆ।
ਕੀ ਕੀ ਆਂ ਮੈਂ ਛੋਰਿਆ,
ਤੋਤ ਨਹੀਂ।
ਹਾਂਜੀ।
ਤੈਨੂੰ ਸਮਝ ਆਉਂਦੀ ਐ ਇਹਦੀ, ਸਾਨੂੰ ਤੇ ਆਉਂਦੀ ਨਹੀਂ। ਕੀ ਆਂਦੀ ਏ?
ਕੀ?
ਕੀ ਕਿਹਾ ਹੁਣ? ਬੋਲ। ਆ ਗਿਆ ਟਰਾਂਸਲੇਸ਼ਨ ਕਰਨ ਵਾਲਾ, ਬੋਲ।
ਤਾਂ ਦੇ ਤੈਨੂੰ
ਕੀ ਆਂਦੀ? ਬੋਲ ਵੇ, ਬੋਲ ਨੀ।
ਕੀ ਬੋਲ?
ਮੈਂ ਤਾਂ ਮੈਨੂੰ ਕਹਿੰਦੀ ਤੂੰ ਹੀ ਮੈਨੂੰ ਤਿੱਤ ਤੇ ਨਹੀਂ ਆ। ਮੈਂ ਕਿਹਾ ਤਿੱਤ ਤੇ ਨੋ ਤੂੰ ਹੀ ਨੋ ਆ ਨਾ।
ਗ- ਮੈਂ ਖਿੱਚ ਕੇ ਲਿਆਉਣਾ ਵਾ, ਤੂੰ ਜਿਆਦੀ ਲਿਆਏ ਨਾ।
ਹੀਰੋਇਨ ਆ? ਅੱਛਾ, ਆਹੋ ਹੀਰੋਇਨ ਹੀ।
ਮੈਂ ਜਾਂਦਾ
ਹੀਰੋਇਨ ਕੀ ਕਸੂਰ? ਖੰਭ ਲੱਗੇ ਹੁੰਦੇ
ਜਾ ਜਾ ਹੁਣ ਤੂੰ।
ਅੰਮੀ, ਮੈਂ ਚੱਲਾ ਜੀ ਹੋਟਲ।
ਜਿਹੜੇ ਤੈਨੂੰ ਨਹੀਂ ਲੱਗੇ?
ਇਹ ਤੇ ਦੋ ਦਲਾ ਦਾ ਵਾ, ਦੋ ਦਲਾ ਇਹ।
ਹੁਣ ਸਾਰੀ ਸਮਝ ਆਉਂਦੀ ਹੈ ਤੇਰੀ, ਤੂੰ ਕੀ ਬੋਲਦੀ ਹੈ। ਚੰਗਾ ਸਗੋਂ ਇੱਕ ਜਾਣਾ ਤੇ ਹੈਗਾ ਹੀ ਨਾ ਘਰ ਚ ਤੈਨੂੰ ਸਮਝਣ ਵਾਲਾ, ਨਹੀਂ ਤੇ ਜਿੱਦਾਂ ਦੇ ਅਸੀਂ ਹੈਗੇ ਸਾਨੂੰ ਤੇਰੀ ਸਮਝ ਨਹੀਂ ਆਉਂਦੀ, ਤੂੰ ਤਾਂ ਸਾਨੂੰ ਪਾਗਲ ਹੀ ਬਣਾ ਛੱਡੇ।
ਤੂੰ ਮੈਨੂੰ ਲੱਗਦਾ ਏਦਾਂ ਦਾਣੇ ਨਹੀਂ ਤੇਰੀ ਤਾਈ ਤੋਂ ਨਹੀਂ ਬਣੀ ਗਈ ਇੰਨਾ।
ਕੀ
ਤੁੱਥ ਨਹੀਂ।
ਕੀ ਆਂਦੀ ਆ?
ਆਂਦੀ ਤੂੰ ਏਦਾਂ ਜਾਣਾ, ਮੈਨੂੰ ਲੱਗਦਾ ਤੈਨੂੰ ਲੜਾ- ਲੜਾਈ ਕਰਾਉਣੀ ਪੈਣੀ ਆ।
ਕਰਾ ਦੇ, ਕਿਹਦੇ ਨਾਲ ਕਰਾਉਣੀ ਮੈਂ ਲੜਾਈ?
ਅੱਧ ਦਾਣੇ ਆ।
ਉਹ ਕਿਸੇ ਨੂੰ ਤੇਰੀ ਸਮਝ ਹੀ ਨਹੀਂ ਆਉਣੀ ਮੈਂ ਤੂੰ ਕੀ ਬੋਲਦੀ ਆ। ਤਾਂ ਤਪ ਤੋਰੀਏ ਜੀਏ।
ਇਤਨਾ ਤੇ ਆਉਂਦਾ ਹੀ ਆ ਇਤਨਾ।
ਜਿੱਦਾਂ ਬੋਲਦੀ ਓਦਾਂ ਹੀ ਲਿਖ ਲੇਗੀ।
ਨਹੀਂ, ਵਾਕਈ ਜਿੱਦਾਂ ਬੋਲੇਂਗੇ ਉਦਾਂ ਤੂੰ ਲਿਖ ਲੈਣਾ ਵਾ।
ਐਵੇਂ ਓਦਾਂ ਦੇ ਦੇ ਮੇਰਾ ਮੇਰੀ ਤਾਂ ਤਤੋ ਹੀ ਆ ਦਾ ਥੋੜੀ ਤੋਤਾ ਆ।
ਹੋਰ ਤੇ ਉਹ ਤੇ ਉਸ ਹਿਸਾਬ ਨਾਲ ਲਿਖੇਂਗੀ ਨਾ ਜਿਸ ਹਿਸਾਬ ਨਾਲ ਬੋਲੇਂਗੀ।
ਦਾ ਦਾ ਛੇਤੀ ਨਾ ਮਾਰ।
ਲੈ। ਸ਼ੇਖੀ ਸ਼ੇਖੀ ਲਾਈ ਆ, ਜਾ ਨਿੱਦਾ ਉੱਠ ਕੇ ਤੇ ਕੰਮ ਕਰ ਆਪਣਾ ਤਦ।
ਓਏ ਤੱਤੀ ਤੱਤੀ ਤੱਤੀ
ਆਏ ਹਾਏ ਰੱਬ, ਆਏ ਇਹ ਤੱਤੀ ਮਾਰ ਬੂਥੇ ਦੇ ਵੱਟ ਕੇ ਤੱਤੀ ਤੱਤੀ ਲਾਈ
ਤੱਤੀ ਤੂਤੀ ਵਾਲੇ ਮਾਰਾ
ਮਾਰ। ਚੱਲ ਨੀ ਚੱਲ ਕੰਮ ਕਰ
ਤਾਲੂ ਲੱਗੀ ਨਾ ਨੇ ਤਾਂ ਪੋਤਾ ਦਾ ਦੇ, ਨਹੀਂ ਤੇ ਇੱਥੇ ਬਾਲੀ ਦੀ ਬਾਲਟੀ ਪਾ ਦੇ, ਇਹਨੂੰ ਧੀ ਤੇ ਦੇਣਾ ਹੀ ਮੈਂ
ਨੀ। ਐ ਚੁੱਪ ਕਰ, ਕੀ ਕਰਦੀ ਐ? ਇਹਦੇ ਨਾਲ ਕੀ ਨਾ ਬੋਲ ਬੋਲ ਕੇ ਤਾਂ ਅਸੀਂ ਵੀ ਥੱਥੇ ਹੋ ਜਾਣਾ ਵਾ।
ਇਹਨੂੰ ਰੇ ਮੈਂ ਤਾਲੂ ਨੂੰ ਨਹੀਂ ਪੋਤਾ ਦਾ ਜੇ ਇਹਨੇ ਪੋਤਾ ਨਾ ਨਾ ਮਦਦ ਮਦਦ ਲੈ ਮੈਂ ਪਾਣੀ ਦੀ ਬਾਲਟੀ ਪਾ ਤੇ ਇੱਥੇ ਪਾ ਤੇ ਇਹਨੂੰ ਧੀ ਚ ਦੇਣਾ।
ਧੀ ਤੇ ਦੇਣਾ।
ਚੁੱਪ ਕਰ ਕੰਦਿਆਂ ਵੀ ਟੱਟ ਕਵਲੇ ਵੀ ਕੀ ਕਰਦੀ ਰਹਿੰਦੀ।
ਥੇਮ ਟੂ you ਬੈ ਤੂੰ ਇਹਦਾ ਤੋਤ।
ਮੰਮੀ, ਜਦੋਂ ਇਹ ਥਥਲਾ ਕੇ ਬੋਲਦੀ ਨਾ ਤੋਤਲੀ ਜੀ, ਬੜੀ ਕਿਊਟ ਲੱਗਦੀ।
ਹੂੰ।
ਮੈਂ ਯਾਰ ਚੁੱਕ ਲਾਂ।
ਤੇਰਾ ਜਗ੍ਹਾ ਚੁੱਕ ਲਾ ਤੇ ਮੇਰੇ ਜਗ੍ਹਾ ਤੇ ਮੈਂ ਚੁੱਕ ਹੀ ਦਵਾਂ ਇਹਨੂੰ।
ਤੁਕਣਾ ਤੁਕਣਾ ਤੁਕ ਬੈ ਤੁਕ ਬੈ।
ਚਲਾ।
ਅੱਧਾ ਨਹੀਂ, ਅੱਧਾ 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 ਅੱਧਾ। ਤਲ ਤਲ ਕਿਤੇ ਤਲ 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 ਤਲ।
ਚੱਲ ਨੀ ਜਾ, ਜਾ ਕੇ ਤੇ ਝਾੜੂ ਫੇਰ ਚੁੱਕ ਲੈ, ਤਾਰ ਇਹਨੂੰ ਥੱਲੇ।
ਓਏ ਓਏ ਦਾ ਤੇਰਾ ਦਲਾ ਦੀ ਤਾਂ ਨਾ ਤੋਕੀ ਦਵਾਂ ਲਾਲਾ ਪੇ ਤਾਲੂ, ਫਿਰ ਮੈਂ ਨਹੀਂ ਲਾਉਣਾ।
ਮੈਂ ਟਾਕੀ ਬਣੀ ਆ, ਜਾ ਝਾੜੂ ਲਿਆ ਫੇਰ ਤੇ। ਹੋਰ ਜਾ ਲਿਆ ਮੇਰਾ ਪੁੱਤ, ਜਾ ਜਾ ਝਾੜੂ ਲਿਆ।
ਭਲਾ ਬੁੱਤ ਕਰਕੇ ਤਾਂ ਇਹਨਾਂ।
ਜਾ ਵੀ ਜਾ ਝਾੜੂ ਲਿਆ ਫੇਰ। ਉਧਰ ਵੇਖ ਟਾਈਮ ਕਿੰਨਾ ਹੋ ਗਿਆ ਈ ਇਹ।
ਹੋ ਫੇਤੀ ਉਹ ਤਲ ਵਾਂਗੂ ਧਾਈ ਵੱਦੇ ਆ।
ਆ ਜਾ ਜਾ ਲਿਆ ਝਾੜੂ ਫਿਰ।
ਓ ਦਾਈ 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 ਦਾਈ।
ਕੀ ਡਾਈਦਾ ਵਾ? ਕੌਣ ਡੋ- ਉੱਡ ਗਿਆ? ਕਿਹਨੂੰ ਡਾਈਦਾ ਵਾ?
ਉਹ ਤੈਨੂੰ ਦੱਸ ਨਹੀਂ ਦਾਈ ਦਾ, ਮੈਂ ਤਾਂ ਨਹੀਂ ਦਾਈ ਦਾ ਆ। ਤੂੰ ਦਾਈ ਦਾ ਦਾਈ ਦਾ ਦਾਈ ਦਾ ਨਹੀਂ, ਦਾਈ ਦਾ ਦਾਈ ਦਾ ਦਾਈ ਦਾ ਦਾਈ ਦਾ ਦਾਈ ਦਾ।
ਕਾਕੇ, ਕੀ ਆਂਦੀ ਆ ਇਹ?
ਹੈਂ?
ਕੀ ਆਂਦੀ ਦਾਈ ਦਾ? ਕੌਣ ਡਾਉਂਦਾ ਮੋਟਰਸਾਈਕਲ ਨੂੰ?
ਡੈਡੀ ਦਾ।
ਅੱਛਾ, ਡੈਡੀ ਦਾ ਵਾ। ਮੈਂ ਕਿਹਾ ਪਤਾ ਕਹਿੰਦੀ ਦਾਈ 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 ਦਾਈ। ਮੈਂ ਕਿਹਾ ਪਤਾ ਕੌਣ ਡਾਉਂਦਾ ਇਹਨੂੰ। ਉਹ ਕਦੇ ਚੱਲਦਾ ਮਹਾ ਮਾ ਤਾਂ ਉਹਨੂੰ ਡਾਉਣਾ ਕਿੱਥੋਂ ਆ?
ਦਾਈ ਦਾ ਹੋ ਤਾਂ ਤੱਤ ਲਿਆ।
ਆਹ ਮੈਨੂੰ ਪਤਾ ਡੈਡੀ ਦਾ ਮੋਟਰਸਾਈਕਲ, ਜਿਹੜਾ ਕੰਮ ਤੈਨੂੰ ਕਿਹਾ ਨਾ ਉਹ ਕਰ।
ਤੈਨੂੰ ਤੰਦੀ ਨਹੀਂ ਲੱਗਦੀ ਆ, ਇਹਨੂੰ ਕਹਿ ਕੇ ਤੇਰੇ ਦਾਮ ਦੋਨੀ ਆ।
ਹੈਂ? ਕੀ ਕੀ?
ਦਾ- ਦਾਦੀ ਨੂੰ ਕਹਿ ਕੇ ਤੇਰੇ ਲਈ ਪਤਾਮ ਪਤਾਮ ਦੋਨੀ ਆ।
ਬਦਾਮਾਂ ਮੇਰੇ ਨਾਲ ਜ਼ਿਆਦਾ ਤਾਂ ਬਦਾਮਾਂ ਦੀ ਤੈਨੂੰ ਲੋੜ ਆ।
ਫਿਰ ਮਦਾ ਦੇ ਮਦਾ ਦੇ ਫਿਰ।
ਹੈਂ?
ਫਿਰ ਕੀ ਫਿਰ ਕੀ ਦਾਈ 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 ਆ। ਤੈਨੂੰ ਤੂੰ ਦਾ ਦਵਾ ਨਹੀਂ ਆ ਜਾ ਤੂੰ ਤਾਂ ਦਵਾ।
ਤੇ ਤੇ ਝੂਟਾ ਦੇਂਗੀ, ਸੱਚ ਸੱਚ ਝੂਟਾ ਦੇਂਗੀ।
ਮੈਂ ਥੋਤ ਦੇਣਾ ਥੀ ਤੇ ਤੇ ਤੋਂ ਦਲੀ ਤਾਂ ਲਾਈਆਂ ਦੇ।
ਇੱਕ ਤੇ ਹੈ ਹੀ ਹੈ ਇਦਾਂ ਦੀ ਆ, ਆ ਦੂਜੀ ਜਿਹੜੀ ਆ,
ਤੇ ਤਾਂ ਤੇ ਮੈਨੂੰ ਵੱਜਦੀ
ਮੈਂ ਤੋਂ ਮੈਂ ਥੋਤ ਦੇਣਾ ਹੀ ਫਲੀਤ ਬੈਤ ਤੋਂ ਦੇ ਲੇਥਾਂ ਆਈਆਂ ਮੈਂ ਬੈ ਤਦ ਨਾ ਬਈ ਹਟਾਇਆ ਵਾਂਗੂ ਨਾ ਬਈ ਥੋਤ ਨਾ ਦੇ ਮੈਨੂੰ ਵੀ।
ਤਾਲਾ ਫੇਰ ਲਈ।
ਚੱਲ ਠੀਕ ਆ ਬੈ ਦਾ ਤਦ ਨਾ ਫੇਰ ਦੇਂਗੀ ਥੱਦ ਦੀ ਤੂੰ ਤਾਂ ਨਹੀਂ ਦਿੰਦੀ।
ਚੱਲ ਚੱਲ।
ਤੈਨੂੰ ਬਹੁਤ ਚਲਾਉਣਾ ਆਉਂਦਾ ਜਿਹੜਾ ਝੂਟਾ ਦੇਣਾ ਤੂੰ ਉਹਨੂੰ।
ਵੇਥੀ ਵੇਥੀ ਵੇਖ ਵੇਥੀ ਵੇਖ ਝੱਟ ਤੇ ਉੱਤੇ ਲੱਤਾਂ ਤੁੱਤ ਦੇ ਉੱਤੇ ਲੱਤ ਲਈਏ। ਪਰੇ ਹੋਇਆ ਮੈਂ ਤੇ ਤੇ ਦੇ ਦੇਣੀ ਤੇ ਤੇ ਦੇ ਦੇਣੀ।
ਚਲਾ ਤੇ ਲੈ ਭਲਾ, ਚਲਾਉਣਾ ਸਾਈਕਲ ਚਲਾਉਣ ਦੀ ਜਾਚ ਨਹੀਂ ਤੇ ਮੋਟਰਸਾਈਕਲ ਚਲਾਉਣ ਲੱਗੀ ਆ।
ਥੂਲੇ ਤੂੰ ਥੱਦ ਤੇ ਨਹੀਂ ਨਹੀਂ ਪਰੇ ਮੈਂ ਲੇਤ ਦੇ ਦੇਣੀ ਤੇ ਤੇ ਦੇ ਦੇਣੀ। ਮੈਂ ਥ ਬਣਾ ਤਾਲ ਥੀ ਥ ਬਣਾ ਤਾਲ ਦੀ ਥ ਬਣਾ ਤਾਲ ਥੀ ਥ
ਪਰ ਜਿਹੜਾ ਤੈਨੂੰ ਡਿਸਟਰਬ ਡਿਸਟਰਬ ਕਰਦੀ ਰਹਿੰਦੀ ਆ।
ਤਾਲ ਫੇ ਥਾ ਦੇ ਦੋ ਮੈਂ ਲੇਤ ਦੇ ਦੇਣੀ ਉੱਥੇ ਦੋ ਦੇਣੀ ਤੈਨੂੰ ਮੈਂ।
ਸਮਝ
ਤੰਦ ਤੜੀ ਜਾਂਦੀ ਆ ਇਹਨੂੰ ਥੰਦਾਇਆ ਤਾਂ ਨਹੀਂ ਥੰਦਾਇਆ ਤਾਂ
ਮੈਨੂੰ ਤਾਂ ਵੀ ਤੇ ਦੰਦੇ ਲਾਂਦੀ। ਚੱਲ ਚੱਲ।
ਮੈਨੂੰ ਨਹੀਂ ਆ ਮੇਰੀ ਮੱਤੀ ਨੂੰ ਤਾਇਆ ਤਲ ਦੂਮ ਤਾਲੇ ਦੂਮ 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 ਦੁਮ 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 ਦੁਮ।
ਅੱਛਾ ਅੱਛਾ। ਸਿੱਧੀ ਹੋ ਕੇ ਜਰਾ ਕੰਧ ਚ ਵੱਜ ਜਾਏਗੀ।
ਧੂਮ ਮਚਾਇਆ ਕਿਤੇ ਉਹਦੀ ਨਾ ਉਹਨੂੰ ਸੁੱਟ ਕੇ ਉਹਦੀ ਨਾ ਧੂਮ ਮਚਾ ਦੀ ਤੂੰ।
ਉਹਦੀ ਫਿਦਲ ਹੈ, ਮੇਰੀ ਨਹੀਂ ਫਿਦਲ। ਉਹ ਤਾਂ ਮੈਂ ਤਾਂ ਥਾਲ ਮਾਰਤੇ ਜਿੱਤੇ ਫਿਦਾਊਗੀ, ਉਹ ਤਾਂ ਫਿਦਾਊਗੀ ਤੇ ਮੈਂ ਤੇ ਮੇਰਾ ਮਤਲਬ ਨਾ ਅੱਧਾ ਕਾਕਾ ਅੱਧਾ ਕਾਕਾ ਲੱਤ ਤੋਂ ਕੇ ਕੁੱਟਣਾ ਭਲੇ ਉਹ ਮੈਂ ਲੈ ਤਾਂ ਦੇਣੀ
ਤੇਰੇ ਤੇ ਉਹਨੇ ਡਿੱਗ ਕੇ ਚੀਕਾਂ ਮਾਰੀਆਂ ਨਾ ਤੇ ਤੇ ਤੇਰੀ ਉਹ ਵੀ ਨੀ ਕਿਸੇ ਨੂੰ ਸਮਝ ਲੱਗਣੀ।
ਦੂਮ ਲੈ
ਫੇਰ ਚੀਕਾਂ ਮਾਰਨ ਦੇ ਕਿ ਕੀ ਬੋਲਣ ਡਈ ਆ,
ਤੇ ਤੀ ਕਾ ਕਰਾਂ ਮੈਂ ਤਾਂ ਕਰਕੇ ਮਾਰਨੀ ਆਏ ਮਾਰਨੀ ਹੈ।
ਤੇ ਉਹ ਵੀ ਨੀ ਕਿਸੇ ਨੂੰ ਸਮਝ ਲੱਗਣੀ।
ਤੂੰ ਦਾ ਤੈਨੂੰ ਨਹੀਂ ਥੰਮ ਲਾ ਦੀ ਬੱਤੀ ਥਾਲੀ ਦੁਨੀਆ ਲਾ ਦੀ। ਹੁਣ ਮੈਂ ਤੇਰੀ ਲੜਾਈ ਕਰਾਵਾਂ ਤੇ ਫਿਰ ਮੈਂ ਤੇ ਲੜਾਈ ਹੋਈ ਨਹੀਂ, ਥੰਮ ਤੇ ਤੇ ਲੜਾਈ ਹੋਣੀ ਹੈ ਤੇ ਦਾ ਦੂਮ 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 ਦੂਮ। ਨਾ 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 ਨਹੀਂ ਬੋਲੀ ਤੇ ਤਾਂ ਹੀ ਮੋਲਨੀ ਬਾਦਾਮਾ ਬੋਲੇ ਆਦੀ ਆਤਮਾ ਨੀ ਓਣ ਨ ਨ ਨ ਨ।
ਚੱਲ ਨੀ ਕਰਦੀ ਕੀ ਏ, ਚੱਲ ਨੀ ਤੂੰ ਤੂੰ ਉੱਠ ਕੰਮ ਕਰ, ਇਹ ਤੇ ਵਿਹਲੀ ਆ, ਚੱਲ।
ਤੋ ਥੋ ਜੀ।
ਲੁੱਤਾਂ ਲੱਦੀ ਹੀ ਨੇ। ਆ ਆ ਆ ਥੁੱਲੇ ਤਲਾਲੇ ਥੁੱਲੇ ਥੁੱਲੇ ਤਲਾਲੇ ਥੁੱਲੇ ਥੁੱਲੇ ਤਲਾਲੇ ਥੁੱਲੇ ਥੁੱਲੇ ਤਲਾਲੇ ਥੁੱਲੇ।
ਹੁੱਲੇ ਨਹੀਂ ਹੁੰਦਾ, ਹੁੱਲੇ ਹੁਲਾਰੇ ਹੁੱਲੇ ਹੁੱਲੇ ਹੁਲਾਰੇ।
ਨੀ ਭੈਣਾ, ਮੈਂ ਹੁੱਲੇ ਤੈਂਦੀ ਆ, ਥੁੱਲੇ ਹੁੱਲੇ ਥੁੱਲੇ।
ਅੱਛਾ
ਮੈਂ ਤੀ ਦਰਾਂ ਮੈਂ ਦਬਾ ਦਨੇ ਤੇ
ਚੱਲ ਮੇਰਾ ਪੁੱਤ ਉੱਠ ਖੜ ਤੇ ਚੱਲ ਫੇਰ ਕੰਮ ਕਰਨ ਵਾਲਾ ਜਿਹੜਾ।
ਮੰਮੀ ਪਿੱਛੇ ਆਇਆ, ਮੈਂ ਵੀ ਦੇਖਣਾ ਪਿੱਛੇ ਆਇਆ।
ਦੇਖਣ ਨੂੰ ਅੱਲਾ ਲੱਗਾ ਤੇ ਅੱਲਾ ਲੱਗਾ ਆ ਤੂੰ ਤਾਂ ਦਮਾ ਤੂੰ ਤਾਂ ਆ ਤੂੰ ਤਾਂ ਉੱਤਰ ਦਿਆ ਮੈਂ, ਉੱਤਰ ਦਿਆ ਮੈਂ।
ਚੱਲ ਚੱਲ। ਮੰਮੀ ਪਤਾ ਕੀ ਦਾਦੀ ਆ? ਬੈਠ ਤੈਨੂੰ ਤੂੰ ਦੱਸ ਵਾ ਤਾਂ ਦਾਦੀ ਆ।
ਦੇ ਮਾਤਾ ਦੀ ਆਦੀ ਮਾਰੀਆਂ ਤਾਂ ਹੁੰਦੇ ਆ।
ਨਹੀਂ ਨਹੀਂ ਨਹੀਂ।
ਤੇ ਤੈਨੂੰ ਇਹੋ ਤੇ ਮੈਂ ਸਮਝਾਉਂਦੀ ਆ ਵੀ ਜੇ ਤੇਰੇ ਕੋਲ ਨਹੀਂ ਚੱਜ ਨਾਲ ਬੋਲਿਆ ਜਾਂਦਾ ਤੇ ਪਰੇ ਹੋ ਹਾਂ ਤੇ ਨਾ ਬੋਲਿਆ ਕਰ। ਉਦੋਂ ਤੂੰ ਵੀ ਆਹ ਦੇ ਤੇਰੇ ਦੀ ਜਿੱਦਾਂ ਚਾਬੀ ਦੇ ਕੇ ਛੱਡੀ ਹੁੰਦੀ, ਨਾ ਬੋਲਿਆ ਕਰ। ਜੇ ਨਹੀਂ ਸੁਣ ਆਪਣੀ ਲਿਮਟ ਦੀ ਗੱਲ ਕਰਿਆ ਕਰ, ਜਿੰਨੀ ਕੁ ਲੋੜ ਹੈ ਨਾ ਗੱਲ ਦੀ ਓਨੀ ਕੁ ਕਰਿਆ ਕਰ, ਉਸ ਤੋਂ ਵੱਧ ਨਾ ਕਰਿਆ ਕਰ। ਵੱਧ ਕਰਦੀ ਆ ਤੇ ਆਹ ਇਹਦੀ ਤੇ ਸੁਣ ਲੈ ਹੁਣ।
ਤੂੰ ਭਲਿਆ ਤੂੰ ਹੀ ਤਾਂ ਨਹੀਂ ਤੇ ਤਨਾ ਮਾਰਿਆ ਤਲ ਵੀ ਕੱਲਾ ਕੱਲਾ ਤੇ ਲਿਆ
ਜੀ ਨਾ।
ਫਿਰ ਮਜ਼ਾਕ ਤੇ ਤੇਰਾ ਉਹਨਾਂ ਆਪੇ ਡਾਉਣਾ ਜਦੋਂ ਤੂੰ ਸ਼ਦਾ ਖਿਲਾਰਦੀ ਆ ਤੇ
ਤੇ ਫੇਰ ਤੇ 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 ਮੈਂ ਏਦਾਂ ਦੀ ਹੈਦੀ ਆ ਤੇ ਮੇਰਾ ਕਿੱਤ ਤੋਲਿਆ ਐ ਲਈ ਤਾਂ ਲਾਉਂਦੇ ਇਹਨਾਂ ਨੇ ਤੇ ਮੇਰਾ ਥਾਤ ਦੇਣਾ ਚਾਹੀਦਾ ਆ।
ਛੋੜ ਤੇ ਦਵਾ ਸਵਾਹ ਦੇਣ ਆ। ਮੈਂ ਤੈਨੇ ਤੇਰੀਆਂ ਸੰਗਾਂ ਲਾ ਕੇ ਤੇਰੇ ਨਾਲ ਬੋਲ ਬੋਲ ਕੇ ਸਾਡੇ ਵੀ ਮੂੰਹ ਚ ਥੱਥੇ ਥੱਥੇ ਸ਼ਬਦ ਨਿਕਲਦੇ ਆ।
ਤੋਂ ਕਰਦਾ।
ਤੂੰ ਵੀ ਨਹੀਂ ਤਾਂ ਲਾਉਂਦੀ, ਤੂੰ ਤੇਰੇ ਤਾਤੇ ਆ।
ਉਹ ਤੇਰੀਆਂ ਸੁਣ ਸੁਣ ਕੇ ਹੀ। ਹਿਸਾਬ ਨਾਲ ਬੋਲਿਆ ਕਰ, ਲਿਮਟ ਦੀ ਗੱਲ ਕਰਿਆ ਕਰ ਜਿੰਨੀ ਕੁ।
ਥੰਗ ਲੈਂਦੇ, ਥੰਗ ਲੈਂਦੇ
ਅਜੇ ਵੀ ਹਟਦੀ ਆ, ਹਟਦੀ ਆ ਅਜੇ ਵੀ ਹਟਦੀ ਆ
ਥੂ ਥੂ ਥੂ
ਆ ਤੂੰ।
ਕਿਤੇ?
ਥੂ।
ਇਹਨੇ ਨਾ ਤੂੰ ਸੁਧਰਨਾ ਤੇ ਨਾ ਹੀ ਉਹਨਾਂ ਨੇ ਸੁਧਰਨਾ, ਤੁਹਾਡੇ ਤੋਂ ਤਾਂ ਰੱਬ ਹੀ ਫਨਾ ਵਾ।
ਦੀਦੀ ਦੀਦੀ।